ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਨਸ਼ੇ ਦੇ ਸਮਗਲਰਾਂ ਤੇ ਪੈਡਲਰਾਂ ਦੇ ਵਿਰੁੱਧ ਜੋ ਡੈਟਰੈਂਸ ਤੇ ਐਗਜ਼ੈਂਪਲਰੀ ਐਕਸ਼ਨ ਪੂਰੇ ਸਟੇਟ ਲੈਵਲ ਤੇ ਸ਼ੁਰੂ ਕੀਤਾ ਗਿਆ ਹੈ, ਉਸੀ ਲਗਾਤਾਰਤਾ ਤੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਡਿਸਟ੍ਰਿਕਟ ਮੁਕਤਸਰ ਪੁਲਿਸ ਵੱਲੋਂ ਅੱਜ ਇੱਕ ਨਸ਼ਾ ਤਸਕਰ ਦੇ ਜੋ proceed of sale of drugs ਤੇ ਜੋ ਇੱਕ ਸਟਰਕਚਰ ਸੀ, ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਹ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਇਲੀਗਲ ਤਰੀਕੇ ਦੇ ਬਣਾਏ ਹੋਏ ਸਟਰਕਚਰ ਤੇ ਇੱਕ ਡਿਮੋਲੀਸ਼ਨ ਆਰਡਰ ਜੋ ਹੈ, ਉਸ ਦੀ ਐਗਜ਼ੀਕਿਊਸ਼ਨ ਹੈਗੀ ਹੈ। ਲਾਅ ਐਂਡ ਆਰਡਰ ਬਣਾਏ ਰੱਖਣ ਲਈ ਤੇ ਪਿੰਡ ਤੇ ਇੱਕ ਇਨਪੁਟ ਜੋ ਸੀਗੀ, ਕੋਈ ਲਾਅ ਐਂਡ ਆਰਡਰ ਤੇ ਕੋਈ ਇੱਥੇ ਮਾਹੌਲ ਖਰਾਬ ਨਾ ਹੋ, ਇਸ ਦੇ ਲਈ ਪੁਲਿਸ ਦੀ ਐਡਿਕੁਏਟ ਡਿਪਲੋਇਮੈਂਟ ਕੀਤੀ ਗਈ ਹੈ। ਤੇ ਇਸ ਜੋ ਸਟਰਕਚਰ ਦੇ ਬਾਰੇ ਮੈਂ ਕਹਿਣਾ ਚਾਹਾਂਗਾ, ਜੋ ਇਹ ਸਰਬਜੀਤ ਸਿੰਘ ਉਰਫ ਗੱਗੂ ਹੈਗਾ, ਇਸ ਤੇ ਪਹਿਲਾਂ ਵੀ ਐਨਡੀਪੀਐਸ ਦੇ ਪਰਚੇ ਹੈਗੇ ਦੋ, ਇਸ ਦੇ ਬ੍ਰਦਰ ਤੇ ਤੇ ਇਸ ਦੇ ਫਾਦਰ ਤੇ ਵੀ ਪਹਿਲਾਂ ਜੋ ਹੈ ਐਨਡੀਪੀਐਸ ਦੇ ਪਰਚੇ। ਤੋ ਇਸ ਮੁਹਿੰਮ ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਜੋ ਵੀ ਕੋਈ proceed of sale of drugs ਤੇ ਕੋਈ ਬਿਲਡਿੰਗ, ਕੋਈ ਸਟਰਕਚਰ ਬਣਾਉਂਦਾ ਹੈਗਾ, ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਤੋ ਇਹ ਪੰਚਾਇਤੀ ਤੌਰ ਤੇ ਵੀ ਜੋ ਸਰਪੰਚ ਸਾਹਿਬ ਹੈਗੇ, ਉਹਨਾਂ ਨੇ ਦੱਸਿਆ ਕਿ ਇਹ ਪੰਚਾਇਤੀ ਸ਼ਾਮਲਾਟ ਥਾਂ ਸੀਗੀ ਤੇ ਇੱਥੇ ਇਹਨਾਂ ਨੇ ਇਲੀਗਲ ਤਰੀਕੇ ਦੇ ਸਟਰਕਚਰ ਬਣਾਇਆ ਹੋਇਆ ਸੀਗਾ। ਤੋ ਅੱਜ ਇਹ ਐਗਜ਼ੀਕਿਊਟ ਕੀਤਾ ਜਾ ਰਿਹਾ ਹੈ ਐਕਸ਼ਨ।
ਕੀ ਲੱਗਦਾ ਕਿ ਇਹ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਹੈਗੀ ਹੈ ਜਾਂ ਪੰਚਾਇਤੀ ਵਿਭਾਗ ਦੀ ਹੈ?
ਨਹੀਂ, ਦੇਖੋ, ਜੋ ਕਾਰਵਾਈ ਜਿਹੜੀ ਹੈਗੀ ਕਾਨੂੰਨੀ ਤੌਰ ਤੇ, ਉਹ ਡਿਮੋਲੀਸ਼ਨ ਆਫ ਜੋ ਸਟਰਕਚਰ ਹੈਗਾ, ਉਹ ਬੀਡੀਪੀਓ ਦੇ ਲੈਵਲ ਤੇ ਉਹ ਹੈਗਾ। ਪੁਲਿਸ ਇਸ ਨੂੰ ਐਗਜ਼ੀਕਿਊਟ ਕਰਾਉਣ ਨੂੰ ਇੱਕ ਲਾਅ ਐਂਡ ਆਰਡਰ ਪੱਖੋਂ ਜੋ ਹੈਲਪ ਕਰ ਰਹੀ ਹੈਗੀ।
ਕਿਸ ਤਰ੍ਹਾਂ ਦਾ ਮੈਸੇਜ ਦਿਓਗੇ ਵੀ ਜਿਹੜੇ ਹੋਰ ਵੀ ਨਸ਼ਾ ਤਸਕਰ ਹੈਗੇ ਆ, ਵੀ ਜਿਹੜਾ ਕਿ ਐਸੇ ਤਰ੍ਹਾਂ ਦਾ ਵਤੀਰਾ ਕੀਤਾ ਜਾਊਗਾ ਜੇਕਰ ਉਹ ਬਾਜ਼ ਨਾ ਆਏ?
ਇਸ 'ਚ ਕਲੀਅਰ ਇੰਸਟਰਕਸ਼ਨਸ ਹੈਗੇ ਕਿ ਜੋ ਵੀ ਕੋਈ ਨਸ਼ਾ ਤਸਕਰ ਕੋਈ proceed of sale of drugs ਤੇ ਕੋਈ ਬਿਲਡਿੰਗ, ਕੋਈ ਸਟਰਕਚਰ ਬਣਾ ਕੇ ਰੱਖਿਆ ਹੈ ਤੇ ਬਾਕੀ ਸਾਰੇ ਇਸ ਚੀਜ਼ ਨੂੰ ਵੈਰੀਫਾਈ ਕਰਦੇ ਹੈਗੇ ਤੇ ਉਸ ਤੇ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਲਿਆ ਜਾਊਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਸਰ, ਇਹਦੇ 'ਚ ਹੋਰ ਵੀ ਕੋਈ ਪਰਚੇ ਦਰਜ ਹੈ ਇਹਨਾਂ ਤੇ ਸਰ?
ਇਹ ਇਹਨਾਂ ਤੇ ਫੈਮਿਲੀ ਤੇ, ਇਹਨਾਂ ਦੇ ਫਾਦਰ ਤੇ ਬ੍ਰਦਰ ਮਿਲਾ ਕੇ ਟੋਟਲ ਪੰਜ ਪਰਚੇ ਹੈਗੇ ਤੇ ਇਸ 'ਚ ਗੋਲੀਆਂ ਦੀ ਕਾਫੀ ਪਿੱਛੇ ਰਿਕਵਰੀ ਹੋਈ ਸੀ ਇਹਨਾਂ ਦੇ ਜੋ ਪੁਰਾਣੇ ਪਰਚਿਆਂ ਤੇ।